ਹਾਰਦੀ ਕੋ ਕਾਰਵਾਈ ਨਹੀਂ ਕਰਾਂਗਾ ਕੋਈ ਹੋਰ ਤੇ ਹੋ ਜਾਂਦਾ ਮੈਂ ਜਾ ਕੇ ਕੋਈ ਹੋਰ ਤੇ ਹੋ ਜਾਂਦਾ ਉਸ ਮਿੰਟ ਮਿੰਟ ਬੰਦ ਲਾ ਦਸ ਲੱਭਾ ਨਾ ਮੈਨੂੰ ਸਬੂਤ ਚਾਹੀਦਾ ਥੋੜਾ ਬਤ ਮੈਂ ਲਾ ਦਿੱਤੀ ਤੇ ਜੇ ਮੈਂ ਲਾ ਚੁੱਕਣੀ ਆਂ ਤੇ ਮੈਂ ਹਸਟਾਲੇ ਫੜੇ ਕੰਮ ਤੇ ਜਾ ਰਹੇ ਨੌਜਵਾਨ ਨੂੰ ਅਣਪਛਾਤੇ ਵਾਹਨ ਨੇ ਮਾਰੀ ਟੱਕਰ ਨੌਜਵਾਨ ਦੀ ਮੌਕੇ ਤੇ ਹੋਈ ਮੌਤ ਦੱਸ ਦਈਏ ਕਿ ਗੁਰਦਾਸਪੁਰ ਚ ਉਸ ਸਮੇਂ ਸਥਿਤੀ ਤਣਾਅਪੂਰਨ ਬਣ ਜਾਂਦੀ ਹੈ ਜਦੋਂ ਫਾਈਨੈਂਸ ਕੰਪਨੀ ਚ ਕੰਮ ਕਰਦੇ ਕਰੀਬ 28 ਸਾਲ ਦੇ ਨੌਜਵਾਨ ਦੀ ਜਿਸ ਅਣਪਛਾਤੇ ਵਾਹਨ ਦੇ ਨਾਲ ਟੱਕਰ ਹੋ ਜਾਂਦੀ ਹੈ ਜਿਸ ਦੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਇਸ ਸਬੰ रिश्तेदारा ने से आए कि निशांत उम्र 28 साल जो की की जो आ, से जो कि फाइनेंस कंपनी च टैक्स कलेक्टर ਦਾ ਕੰਮ ਕਰਦਾ ਸੀ ਆਪਣੇ ਕੰਮ ਤੇ ਜਾ ਰਿਹਾ ਸੀ ਤਾਂ ਕਿਸੇ ਅਣਪਛਾਤੇ ਵਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ ਹੋਰ ਕੀ ਕੀ ਹੈ ਤੁਸੀਂ ਵੀ ਸੁਣੋ जोगिंदरਪਾਲ ਦੀ ਰਿਪੋਰਟ ਲਈ ਪਰ निशांत ਇਹਦੇ ਨਾਮ ਆ ਮੇਰਾ ਛੋਟਾ ਭਰਾ ਵਾ ਠੀਕ ਹੈ ਜੀ ਘਰੋਂ 7 ਵਜੇ ਨਿਕਲਦਾ ਵਾ ਗਾੜੀ ਦਫ਼ਤਰ ਜਾਣ ਕੇ ਪਤਾ ਨਹੀਂ 8:30 ਵਜੇ ਤੁਰਦੇ ਆ ਕਿ ਨਾ ਕਿ 8 ਵਜੇ ਤੁਰਦੇ ਆ ਇੱਥੇ ਚਾਂਸ ਬੰਦਾ ਇੱਥੋਂ ਬਾਹਰੋਂ ਆਇਆ ਮੈਂ ਇੱਥੇ ਆਇਆ ਵਾ ਸਾਢੇ 10 ਹੋ ਜਾਂਦੇ ਚਾਂਸ ਹੋਇਆ ਏ ਸਾਢੇ 10 ਹੋਏ ਚਾਂਸ ਹੋਇਆ ਵਾ ਹਾੜੀ ਕੋ ਪਿਆਰਵਾਹੀ ਨਹੀਂ ਕਰਨ ਡਿਆ ਕੋਈ ਉਹਥੇ ਖਲੋ ਜਾਂਦਾ ਮੈਂ ਜਾ ਕੇ ਕੋਈ ਉਹਥੇ ਖਲੋ ਜਾਂਦਾ ਵਾ ਤੇ ਚਾਹੀਦਾ ਨਾ ਉਸ ਮਿੰਟੋਂ ਮਿੰਟ ਬੰਦਾ ਲੱਭ ਸਕਦੀ ਏ ਲੱਭਿਆ ਹੋਵੇ ਤੇ ਬਸ ਆਹ ਰੌਂਡੀਆਂ ਵਾ ਬੜੀ ਘਟਣਾ ਵੇ ਹੋਈ ਕੀ ਪਤਾ ਕੁਛ ਏ ਕੀ ਕੀ ਐਸੇ ਬਸ ਨਾ ਵਜਾਂ ਮੁੰਡਾ ਕਿੱਥੇ ਜਾ ਰਿਹਾ ਏ ਇਧਰ ਜਿ ਕਿਸ਼ਤਾ ਇਕੱਠੇ ਕਰਨ ਜਾ ਆਣੇ ਕੰਮ ਕਾਹਦਾ ਕਰਦਾ ਏ ਫਾਈਨਾਂਸ ਦਾ ਬਸ ਲੱਗੇ ਤੇ ਵਜਾਂ ਸ਼ਿਕਾਇਤ ਕਰਾਤੀ ਪੁੱਛ ਕਰਾਤੀ ਬਾਜੀ ਕਹਿੰਦੇ ਅਧਿਕਾਰੀ ਉਹ ਡੇ ਹੁਣ ਵੱਡੇ ਅਫਸਰ ਆਏ ਆ ਡੇ ਅੰਦੇ ਕਾਰਵਾਈ ਕਰਦੇ ਆ ਮੈਨੂੰ ਸਬੂਤ ਚਾਹੀਦਾ ਥੋੜਾ ਬਤ ਮੈਂ ਲਾ ਚੁੱਕਣੀ ਮੈਂ ਜੀ ਤੇ ਜੇ ਮੈਂ ਲਾ ਚੁੱਕਣੀ ਆ ਤੇ ਮੈਂ 47 ਖਾਨੀ ਕਿਤਾ ਡੈਕਸੀਡੈਂਟ ਆ ਕਿੰਨੀ ਉਮਰ ਹੈ ਇਹਦੀ ਕੋਈ ਕੋਈ ਮੇਰੇ ਨਾਲ 24 24 ਪਿਛਲੇ ਸਾਲ ਨਹੀਂ ਯਾਹ ਦੇਖੋ ਬੰਦੇ ਯਾਹ ਬੱਚਾ ਇੱਕ ਦਾ ਅਹੀਂ ਇਥੋਂ ਨੰਗੰਡੇ ਹੈ ਅਹੀਂ ਦੇਖਿਆ ਇਹਨਾਂ ਨੂੰ ਕਿਉਂਕਿ ਸਾਡੀ ਮੁਸੀਬਾ ਹੀ ਚੜੇ ਦਾ ਆ ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਮੁਸੀਬਾ ਹੀ ਚੜਾ ਕੋਈ ਇੱਥੇ ਪਿਆ ਸੜਕਾਂ ਦੇ ਪਿਆ ਹੋਏ ਤੇ ਅਸੀਂ ਇਥੋਂ ਨੰਗ ਜੀਏ ਨਾਲ ਆਪਾਂ ਇਹ ਕਨੇ ਪੁਲਿਸ ਵਿਭਾਗ ਨੂੰ ਆਪਾਂ ਇਹ ਬੇਨਤੀ ਕਰਦੇ ਆਂ ਕਿ ਜਲਦ ਤੋਂ ਜਲਦ ਗੇਰਾ ਬੱਸ ਵਾਲਾ ਇਥੋਂ ਮਾਰ ਕੇ ਗਿਆ ਵਾ ਹੁਣ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ ਕਾਰਵਾਈ ਕੀਤੀ ਜਾਏ ਭਾਜੀ ਘਟਨਾ ਕੀ ਹੋਈ ਘਟਨਾ ਭਾਜੀ ਇਹ ਹੋਈ ਆ ਕਿ ਇਹ ਕਿਤੇ ਕਿਸਤਾ ਕੱਟਣਾ ਆਇਆ ਮੇਰਾ ਵੀਰ ਠੀਕ ਆ ਜੀ ਇਥੋਂ ਦੀ ਜਾਣਦੇ ਦੇ ਇਹ ਇਹਨਾਂ ਨੂੰ ਕੋਈ ਬੱਸ ਵਾਲਾ ਕੋਈ ਮਾਰ ਕੇ ਚਲ ਗਿਆ ਵਾ 10:00 10 ਵਜੇ ਦੀ ਗੱਲ ਵਾ ਠੀਕ ਆ ਹੁਣ ਪਤਾ ਨਹੀਂ ਵੀ ਕਿੰਨੇ ਕ ਵਜੇ ਫੋਨ ਆਇਆ ਮੈਂ ਇਥੋਂ ਯਾਨੀ ਕਿ 12:00 ਵਜੇ ਨੰਗਾ ਲਗਾਏ ਮੈਂ ਤਾਂ ਦੇਖਿਆ ਮੈਂ ਉਦੋਂ ਦਾ ਇੱਥੇ ਹੀ ਆਂ ਉਮਰ 28 25 24 25 ਸਾਲ ਦੀ ਹੈਗੀ ਇਹ ਮਝੇ ਠੇ ਲੱਗੇ ਇਹ ਭਾਜੀ ਪਹਿਲਾਂ ਦੋ ਮਲਾਦਮ ਆਏ ਆ ਉਹਨਾਂ ਪਤੀਸ ਕੀਤੀ ਓਦਾਂ ਉਸ ਤੋਂ ਬਾਅਦ ਵੱਡੇ ਅਫਸਰ ਆਏ ਆ ਉਹ ਡੇਪ ਪਤੀਸ ਕਰਨ ਇੱਕ ਅੱਜ ਸਾਨੂੰ ਇਨਫੋਰਮੇਸ਼ਨ ਆਈ ਹੈ ਵੀ ਕਿਸੇ ਅਨਨੋਨ ਗੱਡੀ ਦੇ ਨਾਲ ਜਿਹੜਾ ਹੈਗਾ ਸੀ ਅ ਇੱਕ ਲੜਕੇ ਦੀ ਵਜਨ ਨਾਲ ਮੌਤ ਹੋ ਗਈ ਮੌਕੇ ਤੇ ਤੇ ਉਹਦਾ ਸਿਰ ਵੀ ਕਾਫੀ ਫਿਸ ਟੁੱਕਾ ਸੀ ਉਹਦੇ ਸਬੰਧੀ ਹੁਣ ਅਸੀਂ ਮੌਕੇ ਤੇ ਆਏ ਆ ਤੇ ਗੱਡੀ ਦਾ ਤਾਂ ਜੇ ਤੱਕ ਪਤਾ ਨਹੀਂ ਲੱਗਾ ਪਰ ਅਸੀਂ ਇਹਨਾਂ ਦੇ ਜਿਹੜੀ ਸਟੇਟਮੈਂਟ ਲੈ ਕੇ ਉਹ ਐਫ ਆਈ ਆਰ ਵੀ ਦਰਜ ਕਰੇ ਪਲੱਸ ਅਸੀਂ ਜਿਹੜਾ ਆਪਣੇ ਸੋਰਸ ਹੈਗੇ ਕੈਮਰਾ ਵਗੈਰਾ ਜਾਂ ਦੂਜਾ ਇਹਨੂੰ ਇਨਫੋਰਮੇਸ਼ਨ ਪਹਿਲਾਂ ਮਿਲੀ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਕਾਰਵਾਈ ਕਰਦੇ ਆ ਅਸੀਂ ਨਹੀਂ ਇਹ ਬੰਦਾ ਅਜੇ ਤੈ ਇੰਨਾ ਹੀ ਪਤਾ ਲੱਗਾ ਸਾਨੂੰ ਵੀ ਇਹ ਦਰਾਮਰਸਾ ਦੀ ਸੈੱਟ ਦਾ ਹੈਗਾ ਨੰਬਰ 2 ਇਹ ਕਿਸੇ ਕੰਪਨੀ ਚ ਜਿਹੜੀ ਕਲੈਕਸ਼ਨ ਕਰਦੇ ਆ ਇਕੱਠੀ ਕਰਦੇ ਉਹਦੇ ਚ ਲੱਗਾ ਸੀ ਤੇ ਉਹਨਾਂ ਦੇ ਸਾਰੇ ਵਾਰਸ ਵੀ ਆ ਗਏ ਨੇ ਨਾਲ ਉਹਨਾਂ ਦੇ ਜਿਹੜੇ ਡਿਪਾਰਟਮੈਂਟ ਜਿੰਨਾਂ ਕੋ ਕੰਮ ਕਰਦੇ ਸੀ ਕੰਪਨੀ ਚ ਉਹ ਵੀ ਆ ਗਏ ਨੇ ਇਸ ਕਰਕੇ ਦਾ ਇਹਦਾ ਤਾਂ ਬਾਈ ਨੇਮ ਕਲੀਅਰ ਹੋ ਹੀ ਗਿਆ ਸਾਨੂੰ ਇਹ ਦਿਨਾਂ ਵਜਾਇਹ ਨਿਕਲੇ ਨੇ ਇਹ ਨਹੀਂ ਜੀ ਹੁਣ ਪਤਾ ਲੱਗੇਗਾ ਕਿਉਂਕਿ ਅਸੀਂ ਕੈਮਰੇ ਦੇਖ ਰਹੇ ਹਾਂ ਕਾਫੀ ਗੱਡੀਆਂ ਉਹਨੇ ਟਾਈਮ 'ਚ ਨਿਕਲ ਚੁੱਕੀਆਂ ਨੇ ਇੱਕ ਸਾਰੇ ਕੋ ਐਕੂਰੇਟ ਟਾਈਮ ਨਹੀਂ ਸੀ ਹੈਗਾ ਇਹਦਾ ਇਸ ਕਰਕੇ ਸਾਰਾ ਹੁਣ ਟਾਈਮ ਕੱਢ ਕੇ ਫੇਰ ਹੀ ਅੱਗੇ ਪਾਸੇ ਜੜੀ ਦੀ ਇਨਵੈਸਟੀਗੇਸ਼ਨ ਹੋਵੇਗੀ